ਇਹ ਮੋਰਚਾ ਜਿਹੜਾ ਵਾ, ਜਿੰਨਾ ਚਿਰ ਤੱਕ ਕਿਸਾਨਾਂ ਦੇ ਮਸਲੇ ਹੱਲ ਨਹੀਂ ਹੁੰਦੇ, ਓਨਾ ਚਿਰ ਤੱਕ ਇਹ ਕਿਸਾਨਾਂ ਦੇ ਇਦਾਂ ਜਥੇ ਜਿਹੜੇ ਚੱਲਦੇ ਰਹਿਣੇ ਆ, ਜਾਂਦੇ ਰਹਿਣੇ ਆ। ਪਰ ਦੇਸ਼ ਦੇ ਕਿਸਾਨ ਨੂੰ ਦਿੱਲੀ ਦੇ ਵਿੱਚ ਆਪਣੀਆਂ ਮੰਗਾਂ ਰੱਖਣ ਦੇ ਵਾਸਤੇ ਰੋਕਿਆ ਗਿਆ ਵਾ, ਰਾਹ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ ਆ, ਕਿੱਲ ਗੱਡੇ ਗਏ ਆ ਤੇ ਮੋਰਚੇ ਸ਼ੰਭੂ, ਖਨੌਰੀ, ਡੱਬਵਾਲੀ, ਰਾਜਸਥਾਨ ਦੇ ਵਿੱਚ ਚੌਵਾਂ ਥਾਵਾਂ ਦੇ ਮੋਰਚੇ ਚੱਲ ਰਹੇ ਆ। ਪਹਿਲਾਂ ਮੋਦੀ ਸਰਕਾਰ ਸੀ ਤੇ ਐਤਕੀ ਐਨਡੀਏ ਦੀ ਸਰਕਾਰ। ਵਿਸਾਖੀਆਂ ਦੀ ਮੋਦੀ ਨੂੰ ਲੋੜ ਪੈ ਗਈ। ਜਦੋਂ ਵੀ ਕਿਸੇ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਦੇ ਆ ਤੇ ਭਾਈ ਉਦੋਂ ਲੋਕਾਂ ਦੀਆਂ ਜੋ ਭਾਵਨਾ ਦਾ ਇਜ਼ਹਾਰ ਹੁੰਦਾ ਵਾ। ਸੋ ਜੋ ਵੀ ਹੋਇਆ ਵਾ, ਇਹ ਜਾਂਚ ਦਾ ਵਿਸ਼ਾ ਵਾ ਕਿ ਥੱਪੜ ਵੱਜਾ ਵੀ ਆ ਕਿ ਨਹੀਂ ਵੱਜਾ। ਅੱਜ ਜੀ ਜਿਹੜਾ ਜਥਾ ਜਾ ਰਿਹਾ ਵਾ ਸ਼ੰਭੂ ਬਾਰਡਰ ਦੇ ਉੱਤੇ, ਜੋ 13 ਫਰਵਰੀ ਨੂੰ ਮੋਰਚੇ ਲੱਗੇ ਸੀਗੇ ਕੇਂਦਰ ਸਰਕਾਰ ਦੇ ਖਿਲਾਫ, ਜੋ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਦਿੱਲੀ ਚਲੋ ਦਾ ਨਾਅਰਾ ਸੀ, ਪਰ ਸਰਕਾਰ ਨੇ ਨਹੀਂ ਜਾਣ ਦਿੱਤਾ। ਤੇ ਕਿਸਾਨ ਤੇ ਮਜ਼ਦੂਰ ਹਰਿਆਣਾ ਦੇ ਬਾਰਡਰਾਂ ਤੇ ਬੈਠੇ ਆ ਤੇ ਉਹਦੇ ਵਿੱਚ ਸ਼ਾਮਲ ਹੋਣ ਦੇ ਵਾਸਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ ਬੱਸਾਂ ਰਾਹੀਂ ਬੰਦੇ ਆਪ ਕਿਸਾਨ ਜਾ ਰਹੇ ਆ, ਗੱਡੀਆਂ ਰਾਹੀਂ ਵੀ ਜਾ ਰਹੇ ਆ, ਬਹੁਤ ਵੱਡਾ ਹਿੱਸਾ ਰੇਲ ਰਾਹੀਂ ਮੋਰਚੇ ਵਿੱਚ ਹਾਜ਼ਰੀ ਪਾ ਰਿਹਾ ਵਾ। ਤੇ ਇਹ ਮੋਰਚਾ ਜਿਹੜਾ ਵਾ, ਜਿੰਨਾ ਚਿਰ ਤੱਕ ਕਿਸਾਨਾਂ ਦੇ ਮਸਲੇ ਹੱਲ ਨਹੀਂ ਹੁੰਦੇ, ਓਨਾ ਚਿਰ ਤੱਕ ਇਹ ਕਿਸਾਨਾਂ ਦੇ ਇਦਾਂ ਜਥੇ ਜਿਹੜੇ ਚੱਲਦੇ ਰਹਿਣੇ ਆ, ਜਾਂਦੇ ਰਹਿਣੇ ਆ, ਕਿਉਂਕਿ ਸਰਕਾਰ ਨੇ ਅੜੀ ਫੜੀ ਕਿ ਦੇਸ਼ ਦੇ ਕਿਸਾਨ ਨੂੰ ਦਿੱਲੀ ਨਹੀਂ ਜਾਣ ਦੇਣਾ। ਜਦੋਂ ਕਿ ਦਿੱਲੀ ਸਾਡੀ ਰਾਜਧਾਨੀ ਆ, ਕਿਸਾਨ ਇਸ ਦੇਸ਼ ਦਾ ਹਿੱਸਾ ਵਾ, ਇਸ ਦੇਸ਼ ਨੂੰ ਭੁੱਖਮਰੀ ਦੇ ਵਿੱਚੋਂ ਕਿਸਾਨ ਨੇ ਕੱਢਿਆ ਵਾ। ਅੱਜ ਇੰਨਾ ਕੁ ਅਨਾਜ ਦੇਸ਼ ਦਾ ਕਿਸਾਨ ਜਿਹੜਾ ਉਗਾ ਰਿਹਾ ਵਾ, ਦੇਸ਼ ਨੂੰ ਇੰਪੋਰਟ ਕਰਨ ਦੀ ਜ਼ਰੂਰਤ ਨਹੀਂ ਹੈਗੀ। ਜੇ ਸਿਹਰਾ ਜਾਂਦਾ ਦੇਸ਼ ਆਤਮ ਨਿਰਭਰ ਬਣਿਆ ਤੇ ਕਿਸਾਨ ਦੀ ਵਜ੍ਹਾ ਕਰਕੇ ਬਣਿਆ ਵਾ, ਪਰ ਦੇਸ਼ ਦੇ ਕਿਸਾਨ ਨੂੰ ਦਿੱਲੀ ਦੇ ਵਿੱਚ ਆਪਣੀਆਂ ਮੰਗਾਂ ਰੱਖਣ ਦੇ ਵਾਸਤੇ ਰੋਕਿਆ ਗਿਆ ਵਾ, ਰਾਹ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ ਆ, ਕਿੱਲ ਗੱਡੇ ਗਏ ਆ ਤੇ ਮੋਰਚੇ ਸ਼ੰਭੂ, ਖਨੌਰੀ, ਡੱਬਵਾਲੀ ਤੇ ਰਾਜਸਥਾਨ ਦੇ ਵਿੱਚ ਚੌਵਾਂ ਥਾਵਾਂ ਦੇ ਮੋਰਚੇ ਚੱਲ ਰਹੇ ਆ। ਉਹਨਾਂ ਮੋਰਚਿਆਂ ਦੇ ਦੇਸ਼ ਦਾ ਕਿਸਾਨ ਤੇ ਮਜ਼ਦੂਰ ਹਾਜ਼ਰ ਹੋ ਰਿਹਾ ਵਾ ਤੇ ਓਨਾ ਚਿਰ ਤੱਕ ਜਥੇ ਜਾਂਦੇ ਰਹਿਣੇ ਜਿੰਨਾ ਚਿਰ ਤੱਕ ਐਮਐਸਪੀ ਦੇ ਗਰੰਟੀ ਦਾ ਕਾਨੂੰਨ ਨਹੀਂ ਬਣ ਜਾਂਦਾ। ਇਹਦੋਂ ਅਗਾਂਹ ਡਾਕਟਰ ਸਵਾਮੀਨਾਥਨ ਦੀਆਂ ਸਿਫਾਰਸ਼ਾਂ ਨੂੰ ਲਾਗੂ ਨਹੀਂ ਕੇਂਦਰ ਸਰਕਾਰ ਕਰਦੀ। ਦੇਸ਼ ਦੇ ਕਿਸਾਨ ਤੇ ਮਜ਼ਦੂਰ ਦਾ ਸਮੁੱਚਾ ਕਰਜ਼ਾ, ਜਿੱਦਾਂ ਕਾਰਪੋਰੇਟਾਂ ਦਾ ਨਾ 16 ਲੱਖ ਕਰੋੜ ਪਿਛਲੇ 9 ਸਾਲਾਂ ਦੇ ਵਿੱਚ ਮਾਫ ਕੀਤਾ ਵਾ, ਖਤਮ ਕੀਤਾ, ਉਸੇ ਤਰਜ਼ ਦੇ ਦੇਸ਼ ਦੇ ਕਿਸਾਨ ਤੇ ਮਜ਼ਦੂਰ ਦਾ ਕਰਜ਼ਾ ਖਤਮ ਕਰਵਾਉਣਾ ਚਾਹੁੰਦੇ ਆ, ਮੰਗ ਆ ਸਾਡੀ। ਤੇ ਕਿਸਾਨ ਨੂੰ ਜੋ ਪੋਲਿਊਸ਼ਨ ਐਕਟ ਉਹਦੇ ਵਿੱਚੋਂ ਬਾਹਰ ਕੱਢਿਆ ਜਾਵੇ, ਕਿਸਾਨੀ ਨੂੰ ਬਾਹਰ ਕੱਢਿਆ ਜਾਵੇ। ਉਸ ਐਕਟ ਦੇ ਤਹਿਤ ਅੱਜ ਸਾਡੇ ਪਰਚੇ ਦਰਜ ਹੋ ਰਹੇ ਆ, ਰੈੱਡ ਐਂਟਰੀਆਂ ਹੋ ਰਹੀਆਂ, ਜੁਰਮਾਨੇ ਕੀਤੇ ਜਾ ਰਹੇ ਆ। ਇਹਦੋਂ ਅਗਾਂਹ ਬਿਜਲੀ ਸੋਧ ਬਿੱਲ 2023 ਸਾਡੀ ਮੰਗ ਹੈ ਵਾਪਸ ਲਵੇ ਭਾਰਤ ਸਰਕਾਰ। ਇਹਦਾ ਦੇਸ਼ ਦੇ ਕਿਸਾਨ ਤੇ ਮਜ਼ਦੂਰ ਦੇ ਸਿਰ ਜੋ ਪਰਚੇ ਦਰਜ ਕੀਤੇ ਆ, ਉਹਨਾਂ ਨੂੰ ਰੱਦ ਕੀਤਾ ਜਾਵੇ ਤੇ ਨਾਲ ਤਮਾਮ ਮਸਲੇ ਆ ਜਿਹੜੇ ਜਿਨ੍ਹਾਂ ਨੂੰ ਲੈ ਕੇ ਮੋਰਚੇ ਚੱਲ ਰਹੇ ਆ, ਉਹਦੇ ਵਿੱਚ ਅੱਜ ਜਥਾ ਜਿਹੜਾ ਜੀ ਜਾ ਰਿਹਾ।
ਤੀਸਰੀ ਵਾਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸਹੁੰ ਚੁੱਕ ਲਈ ਕੱਲ, ਉਹਨੂੰ ਕਿਸ ਤਰ੍ਹਾਂ ਵੇਖਦੇ?
ਹਾਂ, ਇਹ ਦੇਸ਼ ਦੇ ਲੋਕਾਂ ਦਾ ਫੈਸਲਾ। ਪ੍ਰਧਾਨ ਮੰਤਰੀ ਜੀ ਕਹਿੰਦੇ ਸੀ ਵੀ ਅਬ ਕੀ ਬਾਰ 400 ਤੋਂ ਪਾਰ, ਇਹ ਨਾਰਾ ਸੀ, ਪਰ ਪਹਿਲੀ ਵਾਰ ਹੋਇਆ ਦੇਸ਼ ਦੇ ਇਤਿਹਾਸ, ਇੱਕ ਪਾਸੇ ਚੋਣਾਂ ਹੋ ਰਹੀਆਂ, ਦੂਜੇ ਪਾਸੇ ਮੋਰਚਾ ਲੱਗਾ ਵਾ। ਜੇ ਪ੍ਰਧਾਨ ਮੰਤਰੀ ਜੀ ਭਾਜਪਾ ਨੂੰ 240 ਦੇ ਉੱਤੇ ਸਬਰ ਕਰਨਾ ਪੈ ਗਿਆ ਤੇ ਇਹਦੇ ਵਾਸਤੇ ਲਾ ਲਓ ਵੀ ਬਹੁਤ ਵੱਡਾ ਸਿਹਰਾ ਵਾ ਕਿਸਾਨਾਂ ਦਾ ਵਾ। ਕਿਸਾਨ ਅੰਦੋਲਨ ਦੇ ਵਿੱਚ ਐਤਕੀ ਪਹਿਲੀ ਵਾਰ ਜਿਹੜੀਆਂ ਚੋਣਾਂ ਆਈਆਂ ਵਾ, ਕਿਸਾਨਾਂ ਦੇ ਮੁੱਦਿਆਂ ਦੇ ਉੱਤੇ ਆਈਆਂ ਵਾ। ਜਿੰਨੇ ਵੀ ਲੀਡਰ ਸੀਗੇ ਆਪੋਜੀਸ਼ਨ ਦੇ, ਉਹਨਾਂ ਨੂੰ ਬੋਲਣਾ ਪਿਆ। ਐਮਐਸਪੀ ਦੇ ਉੱਤੇ ਰਾਹੁਲ ਗਾਂਧੀ ਜੀ ਬੋਲੇ ਆ, ਕਰਜ਼ੇ ਉੱਤੇ ਬੋਲਣਾ ਪੈ ਗਿਆ, ਸਵਾਮੀਨਾਥਨ ਕਮਿਸ਼ਨ ਦੇ ਰਿਪੋਰਟ ਤੇ ਬੋਲਣਾ ਪੈ ਗਿਆ। ਜੇ ਇੱਕ ਸਰਕਾਰਾਂ ਸਾਡੀਆਂ ਬਣੀਆਂ ਨੇ, ਲਾਗੂ ਕਰਾਂਗੇ। ਹਾਂ, ਪਹਿਲਾਂ ਮੋਦੀ ਸਰਕਾਰ ਸੀ ਤੇ ਐਤਕੀ ਐਨਡੀਏ ਦੀ ਸਰਕਾਰ, ਵਿਸਾਖੀਆਂ ਦੀ ਮੋਦੀ ਨੂੰ ਲੋੜ ਪੈ ਗਈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਜਿਹੜੀ ਮਰਜ਼ੀ ਆਉਂਦੀ ਤੇ ਸਾਡਾ ਪਹਿਲਾਂ ਵੀ ਮੰਨਣਾ ਸੀ, ਸਾਨੂੰ ਲੜਨਾ ਪੈਣਾ ਵਾ। ਸੰਘਰਸ਼ ਤੋਂ ਬਗੈਰ ਚਾਹੇ ਐਨਡੀਏ ਤੇ ਚਾਹੇ ਇੰਡੀਆ ਅਲਾਇੰਸ, ਉਹਨਾਂ ਦੀ ਸਰਕਾਰ ਨੇ ਸਾਨੂੰ ਸੌਖਾ ਸਖਾਲਾ ਕੁਝ ਨਹੀਂ ਮਿਲਣਾ। ਸਾਨੂੰ ਤਾਂ ਭਾਈ ਸੰਘਰਸ਼ ਹੀ ਕਰਨਾ ਪੈਣਾ ਤੇ ਸੰਘਰਸ਼ ਤੇ ਅਸੀਂ ਟੇਕ ਰੱਖੀ ਤੇ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਅਸੀਂ ਡਟੇ।
ਕਾਂਸਟੇਬਲ ਕੁਲਵਿੰਦਰ ਕੌਰ ਦੇ ਜਿਹੜਾ ਥੱਪੜ ਮਾਰਿਆ ਕੰਗਣਾ, ਮਤਲਬ ਕਾਂਸਟੇਬਲ ਕੁਲਵਿੰਦਰ ਕੌਰ ਨੇ ਥੱਪੜ ਮਾਰਿਆ ਕੰਗਣਾ ਦੇ, ਤੇ ਜਿਹੜੀ ਗਿੱਦੜਬਾਹਾ ਤੋਂ ਚੋਣ ਜਿਹੜੀ ਜਿਮਨੀ ਚੋਣ ਵਾ, ਉਹਦੇ ਵਿੱਚ ਕਹਿੰਦੇ ਆ ਵੀ ਜਿਮਨੀ ਚੋਣ ਜਿਹੜੀ ਲੜੀ ਜਾ ਸਕਦੀ ਕੁਲਵਿੰਦਰ ਕੌਰ ਵੱਲੋਂ, ਉਹਨੂੰ ਕਿਸ ਤਰ੍ਹਾਂ ਵੇਖਦੇ?
ਮੈਨੂੰ ਨਹੀਂ ਇਹਦੇ ਬਾਰੇ ਪਤਾ ਜੀ ਵੀ ਆਪਣੇ ਕੁਲਵਿੰਦਰ ਕੌਰ ਜੀ ਗਿੱਦੜਬਾਹਾ ਦੇ ਉੱਤੋਂ ਜਿਮਨੀ ਚੋਣ ਲੜ ਰਹੇ ਆ।
ਇਹ ਲੜ ਰਹੇ ਆ ਤੇ ਕਿਸਾਨ ਜਥੇਬੰਦੀ ਸਾਥ ਦੇਊਗੀ ਜਿਸ ਤਰ੍ਹਾਂ?
ਰਹੀ ਗੱਲ ਇਧਰ, ਲੋਕ ਪ੍ਰਬੰਧ ਸਾਡੀਆਂ ਸਮੱਸਿਆਵਾਂ ਦਾ ਹੱਲ ਨਹੀਂ ਆ। ਸਾਡਾ ਜੋ ਮੰਨਣਾ ਵਾ ਏਕਾ ਤੇ ਸੰਘਰਸ਼, ਹੱਲ ਵੀ ਤੇ ਹਥਿਆਰ ਵੀ। ਜੇ ਕੰਗਣਾ ਰਣੌਤ ਦੇ ਥੱਪੜ ਵੱਜਾ ਤੇ ਸਾਨੂੰ ਵੇਖਣਾ ਪਊ ਵੱਜਾ ਕਿਉਂ ਆ। ਕੱਲੀ ਕੰਗਣਾ ਰਣੌਤ ਤੇ ਉਸ ਲਾ ਲਓ ਆਪਣੀ ਜਿਹੜੀ ਆਪਣੇ ਏਅਰ ਲਾਈਨ ਸੀ, ਉਹਦੇ ਵਿੱਚ ਕੱਲੀ ਤਾਂ ਹੈ ਨਹੀਂ, ਹੋਰ ਵੀ ਮੁਸਾਫਰ ਸਨ, ਪਰ ਇਹਦੇ ਕਿਉਂ ਥੱਪੜ ਵੱਜਾ, ਇਹ ਵੀ ਸਾਨੂੰ ਵੇਖਣਾ ਪਊਗਾ। ਤੇ ਨਾਲ ਦੂਸਰਾ ਪੱਖ, ਜਦੋਂ ਵੀ ਕਿਸੇ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਦੇ ਆ ਤੇ ਭਾਈ ਉਦੋਂ ਲੋਕਾਂ ਦੀਆਂ ਜੋ ਭਾਵਨਾ ਦਾ ਆਜ਼ਾਰ ਹੁੰਦਾ ਵਾ। ਸੋ ਜੋ ਵੀ ਹੋਇਆ ਵਾ, ਇਹ ਜਾਂਚ ਦਾ ਵਿਸ਼ਾ ਵਾ ਕਿ ਥੱਪੜ ਵੱਜਾ ਵੀ ਆ ਕਿ ਨਹੀਂ ਵੱਜਾ, ਕਿਉਂਕਿ ਥੱਪੜ ਵੱਜਦਾ ਤਾਂ ਵਿਖਾ ਨਹੀਂ ਰਿਹਾ ਮੀਡੀਆ। ਇਹੀ ਆ ਜੀ, ਥੱਪੜ ਵੱਜਾ, ਥੱਪੜ ਵੱਜਾ ਵਾ। ਸੋ ਇਹ ਤੇ ਜਾਂਚ ਹੋਣੀ ਚਾਹੀਦੀ। ਜੇ ਕੰਗਣਾ ਰਣੌਤ ਜੀ ਇੱਕ ਪੰਜਾਬੀ ਭਾਈਚਾਰੇ ਨੂੰ ਬਦਨਾਮ ਕਰ ਰਿਹਾ ਕਿ ਇਹ ਖਾਲਿਸਤਾਨੀ ਆ, ਇਹ ਅੱਤਵਾਦੀ ਆ, ਇਹਦਾ ਵੀ ਸਰਕਾਰ ਨੂੰ, ਏਜੰਸੀ ਨੂੰ ਸੰਗਿਆਨ ਲੈਣਾ ਚਾਹੀਦਾ, ਉਹਦੇ ਉੱਤੇ ਵੀ ਪਰਚਾ ਦਰਜ ਹੋਣਾ ਚਾਹੀਦਾ।
ਪ੍ਰਧਾਨ ਮੰਤਰੀ ਜੀ ਨੇ ਅੱਜ 17ਵੀਂ ਕਿਸ਼ਤ ਜਾਰੀ ਕਰ ਦਿੱਤੀ ਹੈ, 20 ਕਰੋੜ ਰੁਪਈਆ ਜਿਹੜਾ ਵਾ ਕਿਸਾਨਾਂ ਦੇ ਹੱਕ 'ਚ ਪਹਿਲਾ ਫੈਸਲਾ ਲਿਆ ਪ੍ਰਧਾਨ।
ਮੈਂ ਕਹਿੰਦਾ ਜੀ 20 ਕਰੋੜ ਨਾਲ ਸਾਡਾ ਸਮੱਸਿਆਵਾਂ ਦਾ ਹੱਲ ਨਹੀਂਗਾ।
ਸਾਨੂੰ ਫਸਲਾਂ ਦੇ ਵਾਜਬ ਰੇਟ ਦੇ ਦਿਓ। ਜੇ ਦੇਸ਼ ਦੇ ਕਿਸਾਨ ਨੂੰ ਪੈਰਾਂ ਸਿਰ ਕਰਨਾ ਵਾ, ਐਮਐਸਪੀ ਦੇ ਗਰੰਟੀ ਦਾ ਕਾਨੂੰਨ ਲੈਣ ਮੋਦੀ ਜੀ। ਸੋ ਨਗੂਣਾ ਵਾ ਇਹ। ਦੂਜੇ ਪਾਸੇ ਮਿੱਤਰਾਂ ਦਾ 16 ਲੱਖ ਕਰੋੜ ਰੁਪਈਆ ਇਹਨਾਂ ਮਾਫ ਕੀਤਾ ਵਾ, ਖਤਮ ਕੀਤਾ, ਉਹਦੇ ਸਾਹਮਣੇ ਕੇਵਲ ਤੇ 20,000 ਕਰੋੜ ਰੁਪਈਆ ਇਹ ਕਹਿ ਲਈਏ ਵੀ ਊਠ ਦੇ ਮੂੰਹ 'ਚ ਜੀਰਾ ਦੇਣ ਵਾਲੀ ਗੱਲ ਆ। ਇਹਨਾਂ ਸਾਡੀਆਂ ਸਮੱਸਿਆਵਾਂ ਦਾ ਹੱਲ ਨਹੀਂ। ਜੇ ਮੋਦੀ ਜੀ ਵਾਕਿਆ ਹੀ ਕਿਸਾਨਾਂ ਦੇ ਮਸਲੇ ਦਾ ਹੱਲ ਕਰਨਾ ਚਾਹੁੰਦੇ ਆ, ਕਿਸਾਨੀ ਸੰਕਟ ਨੂੰ ਖਤਮ ਕਰਨਾ ਚਾਹੁੰਦੇ ਆ, ਤੇ ਮੋਦੀ ਜੀ ਨੂੰ ਤੁਰੰਤ ਜਿਹੜਾ ਪ੍ਰਭਾਵ ਦੇ ਨਾਲ ਐਮਐਸਪੀ ਦੇ ਗਰੰਟੀ ਦਾ ਕਾਨੂੰਨ ਜਿਹੜਾ ਬਣਾਉਣਾ ਚਾਹੀਦਾ ਵਾ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨੂੰ ਲਾਗੂ ਕਰਨਾ ਚਾਹੀਦਾ ਤੇ ਜਿੱਦਾਂ ਕਾਰਪੋਰੇਟ ਦਾ ਕਰਜ਼ਾ ਖਤਮ ਕੀਤਾ, ਉਸੇ ਤਰ੍ਹਾਂ ਦੇ ਦੇਸ਼ ਦੇ ਕਿਸਾਨ ਦੇ ਮਜ਼ਦੂਰ ਦਾ ਕਰਜ਼ਾ ਖਤਮ ਕਰਨਾ ਚਾਹੀਦਾ।